ਅੱਜ ਕੱਲ੍ਹ ਦੇ ਨੌਜਵਾਨ ਮੁੰਡੇ ਕੁੜੀਆਂ ਮਾਂ-ਬਾਪ ਦੀ ਮਰਜ਼ੀ ਤੋਂ ਬਿਨਾਂ ਭੱਜ ਕੇ ਵਿਆਹ ਤਾਂ ਕਰਵਾ ਲੈਂਦੇ ਨੇ, ਪਰ ਬਾਅਦ ਦੇ ਵਿੱਚ ਭੁਗਤਣਾ ਪਰਿਵਾਰ ਨੂੰ ਪੈਂਦਾ ਹੈ। ਜਿਸ ਦੀ ਤਾਜ਼ਾ ਮਿਸਾਲ ਫਿਰੋਜ਼ਪੁਰ 'ਚ ਦੇਖਣ ਨੂੰ ਮਿਲੀ ਹੈ, ਜਿੱਥੇ ਇੱਕ ਮੁੰਡਾ ਕੁੜੀ ਇੱਕ ਦੂਸਰੇ ਨੂੰ ਪਸੰਦ ਕਰਦੇ ਨੇ ਤੇ ਫਿਰ ਦੋਨਾਂ ਨੇ ਘਰੋਂ ਭੱਜ ਕੇ ਵਿਆਹ ਕਰਵਾ ਲਿਆ। ਇਸ ਗੱਲ ਤੋਂ ਖਫਾ ਹੋਏ ਕੁੜੀ ਦੇ ਭਰਾਵਾਂ ਨੇ ਮੁੰਡੇ ਦੇ ਪੂਰੇ ਘਰ ਨੂੰ ਅੱਗ ਲਾ ਕੇ ਫੂਕ ਦਿੱਤਾ। ਜੀ ਹਾਂ, ਦੱਸਦੀ ਕਿ ਪੈਟਰੋਲ ਪਾ ਕੇ ਅੱਗ ਲਗਾ ਦਿੱਤੀ ਗਈ, ਜਿਸ ਦੌਰਾਨ ਘਰ ਦਾ ਸਾਰਾ ਸਮਾਨ ਸੜ ਕੇ ਸਵਾਹ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਕੁੜੀ ਸੋਸ਼ਲ ਮੀਡੀਆ ਤੇ ਲਾਈਵ ਹੁੰਦੀ ਹੈ ਤੇ ਸਾਰੀ ਸੱਚਾਈ ਦੱਸਦੀ ਹੈ ਤੇ ਕਹਿੰਦੀ ਹੈ ਕਿ ਮੈਂ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾਇਆ ਤਾਂ ਮੇਰੇ ਭਰਾਵਾਂ ਤੇ ਬਣਦੀ ਕਾਰਵਾਈ ਹੈ ਜਿਹੜੀ ਜ਼ਰੂਰ ਹੋਣੀ ਚਾਹੀਦੀ ਹੈ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਕਿਸ ਤਰੀਕੇ ਦੇ ਨਾਲ ਮਾਮਲਾ ਸਾਹਮਣੇ ਹੈ, ਜਦੋਂ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ ਭੱਜ ਕੇ ਵਿਆਹ ਕਰਵਾ ਲੈਂਦੇ ਨੇ ਤੇ ਕੁੜੀ ਦੇ ਭਰਾ ਇਸ ਗੱਲ ਤੋਂ ਖਫਾ ਹੁੰਦੇ ਨੇ ਤੇ ਉਹਨਾਂ ਨੇ ਰੰਜਿਸ਼ਬਾਜੀ ਕੱਢਦਿਆਂ ਮੁੰਡੇ ਦੇ ਘਰ ਨੂੰ ਬੁਰੇ ਤਰੀਕੇ ਦੇ ਨਾਲ ਪੈਟਰੋਲ ਪਾ ਕੇ ਅੱਗ ਲਾ ਦਿੱਤੀ ਹੈ। ਘਰ ਦਾ ਸਾਰਾ ਸਮਾਨ ਹੈ ਜਿਹੜਾ ਸੜ ਕੇ ਸੁਆਹ ਹੋ ਗਿਆ। ਉਸ ਤੋਂ ਬਾਅਦ ਕੁੜੀ ਲਾਈਵ ਹੁੰਦੀ ਹੈ, ਸਾਰੀ ਸੱਚਾਈ ਦੱਸਦੀ ਹੈ ਤੇ ਆਪਣੇ ਮੂੰਹੋਂ ਸਾਰੀਆਂ ਗੱਲਾਂ ਕਬੂਲ ਕਰਦੀ ਹੈ ਕਿ ਮੈਂ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾਇਆ, ਮੇਰੇ ਭਰਾਵਾਂ ਨੂੰ ਕੋਈ ਹੱਕ ਨਹੀਂ ਹੈ। ਜੀ ਹਾਂ, ਉਹ ਕਹਿੰਦੀ ਹੈ ਕਿ ਮੇਰੇ ਭਰਾਵਾਂ ਨੂੰ ਕੋਈ ਹੱਕ ਨਹੀਂ ਹੈ ਕਿ ਇਸ ਤਰੀਕੇ ਦੇ ਨਾਲ ਮੇਰੇ ਸਹੁਰਾ ਪਰਿਵਾਰ ਤੇ ਆ ਕੇ ਤਸ਼ੱਦਦ ਢਾਉਣ। ਤੋਂ ਉਸ ਤੋਂ ਇਲਾਵਾ ਕੀ ਹੈ ਪੂਰਾ ਮਾਮਲਾ, ਕਿਸ ਗੱਲ ਦੀ ਸੱਚਾਈ ਹੈ, ਤੁਸੀਂ ਖੁਦ ਹੀ ਉਹਨਾਂ ਦੀ ਜ਼ੁਬਾਨੀ ਆਪ ਹੀ ਸੁਣ ਲਵੋ।
ਇਹ ਸਰ ਮੇਰਾ ਲੜਕਾ ਯਕੂਬ ਔਰ ਉਹ ਇੱਕ ਲੜਕੀ ਹੈ ਕਨਾਲ ਕਲੋਨੀ ਦੀ, ਉਹਦਾ ਨਾਂ ਮਧੂ। ਉਹਨਾਂ ਨੇ ਇੱਥੋਂ ਸਾਡੇ ਤੋਂ ਚੋਰੀ ਭੱਜ ਕੇ ਤੇ Love Marriage ਕਰਾ ਲਈ ਲੜਕੀ ਨੇ ਮੇਰੇ ਬੇਟੇ ਨਾਲ।
ਲੜਕੀ
ਹੁਣ ਮੈਂ ਵੀ ਘਰੇ ਨਹੀਂ ਹੈਗਾ, ਮੈਂ ਤਾਂ ਡਰਾਈਵਰ ਬੰਦਾ ਜੀ, ਮੈਂ ਤਾਂ ਅੱਜ ਰਾਤ ਹੀ ਆਇਆ, ਮਤਲਬ ਕਿ ਗੱਡੀ ਲੈ ਕੇ ਬਾਹਰੋਂ, ਤੇ ਮੈਂ ਵੇਖਿਆ ਆ ਕੇ ਘਰ ਤੇ ਘਰ ਦਾ ਬੁਰਾ ਹਾਲ ਕੀਤਾ ਪਿਆ। ਮੇਰੇ ਬੱਚੇ, ਮੇਰੀ ਗੁੜੀਆ ਤੇ ਮੇਰੇ ਘਰ ਦੀ ਇੱਥੋਂ ਡਰ ਦੇ ਮਾਰੇ ਭੱਜ ਗਿਆ। ਤੇ ਉਹ ਹਾਂਜੀ, ਪਰੇਸ਼ਾਨ ਕਰਦੇ ਸੀ।
ਉਹ ਤੰਗ ਪਰੇਸ਼ਾਨ ਕਰਦੇ ਸੀਗੇ?
ਤੇ ਆਹ ਦੇਖ ਲਓ ਤੁਸੀਂ ਹਾਲ ਕੀ ਕੀਤਾ ਹੈ। ਨਗਦੀ ਪੈਸੇ, ਸੋਨਾ 2 ਤੋਲੇ ਔਰ ਇੱਥੋਂ ਸਿਲੰਡਰ ਤੱਕ ਲੈ ਗਏ, ਇਨਵੇਟਰ ਤੱਕ ਚੱਕ ਕੇ। ਬਾਕੀ ਆ ਸਮਾਨ ਦੀ ਵੀਡੀਓ ਸਭ ਨੂੰ ਨਜ਼ਰ ਆਏਗੀ ਵੀ ਜਿਹੜਾ ਜਿਹੜਾ।
ਬਾਹਰ ਦੇ ਘਰ ਨੂੰ ਅੱਗ ਲਾਤੀ ਇਹਨਾਂ ਨੇ?
ਹਾਂ ਹਾਂਜੀ, ਆਹ ਦਰਵਾਜ਼ੇ ਟੁੱਟੇ ਹੋਏ ਨੇ, ਅੰਦਰ ਵੜ ਕੇ ਪੈਟਰੋਲ ਪਾ ਕੇ ਸਾੜੀ, ਇਹ ਪਿੰਡ ਵਾਲਿਆਂ ਦੇ ਬਿਆਨ ਨੇ।
ਇਹ ਕਿਹਨਾਂ ਨੇ ਸਾੜੀ?
ਇਹ ਲੜਕੀ ਦੇ ਪਰਿਵਾਰ ਵੱਲੋਂ।
ਪਰਿਵਾਰ ਵਾਲਿਆਂ ਨੇ।
ਮੇਰਾ ਨਾਮ ਫਲੱਡਾ ਹੈ ਜੀ।
ਹਾਂਜੀ।
ਮੇਰਾ ਨਾਮ ਫਲੱਡਾ।
ਹਾਂਜੀ, ਜਿਹੜੀ ਤੁਹਾਡੇ ਘਰ ਨੂੰ ਅੱਗ ਲਾਈ, ਕੀ ਹੋਇਆ, ਕੀ ਕਾਰਨ ਹੋ ਗਿਆ?
ਬੇਟਾ ਮੇਰਾ ਪੋਤਰਾ ਸੀ ਜੀ।
ਹਾਂਜੀ।
ਉਹਨਾਂ ਦੀ ਸਕੂਲ 'ਚ ਕੋਈ ਲੜਕੀ ਦੀ ਤੇ ਲੜਕੇ ਦੀ ਗੱਲ ਚੱਲਦੀ ਸੀ ਤੇ ਉਹ ਲੜਕਾ ਲੜਕੀ ਨੂੰ ਲੈ ਕੇ ਭੱਜ ਗਿਆ। ਇਹਨਾਂ ਨੇ ਆਏ ਨੇ ਰਾਤ ਦੇ 12:30, 12 ਵਜੇ ਤੇ ਘਰ ਨੂੰ ਆਣ ਕੇ ਅੱਗ ਲਾਤੀ, ਸਾਰਾ ਸਾਡਾ ਸਾਰਾ ਹੀ ਸਮਾਨ ਤੋੜਤਾ।
ਹਾਂ ਹਾਂ ਕੀ ਲੜਕੀ ਦੇ ਭਰਾਵਾਂ ਵੱਲੋਂ ਕੀਤਾ ਗਿਆ ਸਾਰਾ?
ਥਾਣੇ ਤੱਕ ਸਾਡੇ ਮਗਰ ਤੱਕ ਗਏ ਨੇ।
ਹਾਂ, ਇਹ ਜੀ ਲੜਕੀ ਦੇ ਭਰਾ ਆਏ, ਨਾਲ ਗੁੰਡੇ ਲੈ ਕੇ ਆਏ, 15-20 ਗੁੰਡੇ ਲੈ ਕੇ ਆਏ ਨਾਲ, ਸਾਰਾ ਅੱਗ ਲਾਤੀ।
ਹਾਂਜੀ। ਹੂੰ ਹੂੰ ਤੇ ਅੱਗ ਲਾਤੀ?
ਸਾਡਾ ਜੋ ਵੀ ਮੁਰਗੇ ਮੁਰਗੀਆਂ ਜੋ ਵੀ ਹੈ ਸਮਾਨ ਸਾਰਾ ਕੁਛ ਲੈ ਗਿਆ, ਸਿਲੰਡਰ ਵੀ ਚੁੱਕ ਕੇ ਲੈ ਗਿਆ ਸਾਡਾ ਜੀ।
ਘਰ ਦਾ ਘਰੇਲੂ ਸਮਾਨ ਸਾਰਾ ਸਾਰਾ ਸੜ ਗਿਆ ਸਮਾਨ?
ਹਾਂਜੀ, ਸਾਡਾ ਸਾਰਾ ਸਮਾਨ।
ਤੋੜ ਭੰਨ ਵੀ ਕੀਤੀ ਗਈ?
ਤੋੜ ਭੰਨ ਕੀਤੀ ਹੈ ਜੀ।
ਤੇ ਵੀ ਸਾਨੂੰ ਇਸ ਗੱਲ ਦਾ ਪਤਾ ਵੀ ਨਹੀਂ ਸੀ। ਅਸੀਂ ਇਹਨਾਂ ਨਾਲ ਕੰਪਰੋਮਾਈਜ਼ ਕਰਦੇ ਸੀ, ਸਾਡੀ ਗੱਲ ਦੇ ਵਿੱਚ ਕਿਸੇ ਦੇ ਨਹੀਂ ਆਏ, ਸਾਨੂੰ ਕੁਛ ਨਹੀਂ ਦੱਸਿਆ ਪੁੱਛਿਆ। ਉੱਤੋਂ ਸਾਡੇ ਘਰੇ ਰਾਤੀ ਗਏ, ਦੋ ਜਣੇ ਗਏ, ਸਾਨੂੰ ਧਮਕੀਆਂ ਦਿੱਤੀਆਂ ਇਹਨਾਂ ਨੇ। ਰਾਤੀ ਆ ਕੇ ਇੱਥੋਂ ਕਬੂਤਰ ਤੇ ਕੁੱਕੜ ਉਹਦੇ ਚੱਕੇ ਵੀਰੇ ਦੇ, ਇਹ ਵੱਡਾ ਵੀਰ ਹੈ ਸਾਡਾ ਜੇਠ ਮੇਰਾ, ਤੇ ਇਹਨਾਂ ਦੇ ਚੁੱਕੇ ਨੇ ਆ ਕੇ ਨਾ ਅੱਗ ਲਾ ਕੇ ਸਾਰੇ ਨੁਕਸਾਨ ਕੀਤਾ ਆ, ਬੰਦੇ ਤੱਕ ਮਾਰਨ ਦੀ ਕੋਸ਼ਿਸ਼ ਕੀਤੀ, ਜਿਹੜੇ ਪਿੰਡ ਆਏ ਗੋਲੀ ਚਲਾਈ ਇਹਨਾਂ ਨੇ।
ਕਿੰਨੇ ਕੁ ਜਿਹੜੇ ਬੰਦੇ ਆਏ ਨੇ?
20-25 ਜਣੇ ਬੰਦੇ ਜ਼ਿਆਦੇ ਸੀ, ਆਦੂ ਵੀ ਜ਼ਿਆਦੇ ਸੀ। ਹਨੇਰਾ ਕੀਤਾ, ਲਾਈਟਾਂ ਕੱਟੀਆਂ ਇਹਨਾਂ ਨੇ, ਬੰਦੇ ਸਿਆਣੇ ਨਹੀਂ ਗਏ ਸਾਡੇ ਤੋਂ।
ਜਿਹੜੇ ਅੱਗ ਅੱਗ ਲਾ ਕੇ ਹਾਂ ਹਾਂ
ਇਹਨਾਂ ਨੇ ਬਹੁਤ ਜ਼ਿਆਦਾ ਆਪਦੇ ਜਾਣੇ ਸਾਡੇ ਜੀ ਵੇਖੇ ਇਹਨਾਂ ਨੇ ਕਿ ਘਰੇ ਆ ਅਸੀਂ ਉਹਨਾਂ ਦਾ ਨੁਕਸਾਨ ਕਰੀਏ।
ਹੂੰ ਹੂੰ।
ਇਹਨਾਂ ਨੇ ਕੁਛ ਵੀ ਸਾਡੇ ਘਰ ਦੇ ਵਿੱਚ ਛੱਡਿਆ ਨਹੀਂ ਦਾ, ਸਿਲੰਡਰ ਤੱਕ, ਇਨਵਰਟਰ ਤੱਕ, ਏਸੀ ਤੱਕ, ਕੋਈ ਵੀ ਘਰ ਦੀ ਚੀਜ਼ ਨਹੀਂ ਹੈਗੀ ਸਾਡੇ ਦੀ ਵੀ ਜਿਹੜੀ ਇਹਨਾਂ ਨੇ ਛੱਡੀ ਹੈ।
ਸਾਰਾ ਘਰ ਦਾ ਸਮਾਨ ਤਬਾਹ ਕਰਤਾ?
ਹਾਂਜੀ, ਸਾਨੂੰ ਤਾਂ ਸਰਕਾਰ ਬਸ ਇਹ ਹੈ ਵੀ ਸਾਨੂੰ ਇਨਸਾਫ ਮਿਲੇ ਕਿਵੇਂ ਨਾ ਕਿਵੇਂ। ਜੇ ਮੁੰਡੇ ਦੀ ਮਰਜ਼ੀ ਸੀ ਤੇ ਕੁੜੀ ਦੀ ਵੀ ਮਰਜ਼ੀ ਸੀ, ਫਿਰ ਬੇਟੀ ਆਦੀ ਨੂੰ ਫੜਦੇ, ਕਾਰਵਾਈ ਕਰਨੀ ਸੀ, ਸਾਡੇ ਨਾਲ ਕਰਦੇ, ਘਰੇ ਕਾਂ ਤੋਂ ਆਏ ਸਾਡੇ, ਇਹਨਾਂ ਕਾਂ ਤੋਂ ਸਾਡੇ ਘਰੇ ਵਾਰਦਾਤ ਕੀਤੀ।
ਇਹ ਸਾਡੇ ਕੋਲ ਬਿੱਟੂ ਨਾਮ ਦੇ ਆਦਮੀ ਨੇ ਕੰਪਲੇਂਟ ਕੀਤੀ ਹੈ ਵੀ ਉਸਦੇ ਬੇਟੇ ਨੇ Love marriage ਕੀਤੀ 23/7 ਨੂੰ, 23 ਜੁਲਾਈ ਨੂੰ। ਇਸੇ ਰੰਜਿਸ਼ ਦੇ ਕਾਰਨ ਉਹ ਲੜਕੀ ਦੇ ਜਿਹੜੇ ਭਰਾ ਸੀ, ਉਹਨਾਂ ਨੇ ਇਹਨਾਂ ਦੇ ਘਰ ਆ ਕੇ, ਜਦੋਂ ਇਹ ਘਰੇ ਹੈ ਨਹੀਂ ਸੀ, ਇਹ ਪਾਸੇ ਆਸੇ ਸੀ, ਘਰੇ ਆ ਕੇ ਇਹਨਾਂ ਦੇ ਤੋੜ ਭੰਨ ਕੀਤੀ ਹੈ ਤੇ ਸਮਾਨ ਨੂੰ ਜਿਹੜਾ ਕੋਈ ਇਹਨਾਂ ਦਾ ਘਰੇਲੂ ਵਰਤੋਂ ਦਾ ਸਮਾਨ ਸੀ, ਉਹਨੂੰ ਅੱਗ ਲਾ ਗਿਆ, ਜਿਹਦੇ ਨਾਲ ਇਹਨਾਂ ਦਾ ਕਾਫੀ ਨੁਕਸਾਨ ਹੈ। ਅਸੀਂ ਇਹਦੇ ਸੰਬੰਧ ਵਿੱਚ ਮੁਕੱਦਮਾ ਨੰਬਰ 129 ਥਾਣਾ ਸਦਰ ਫਿਰੋਜ਼ਪੁਰ ਵਿੱਚ ਦਰਜ ਕੀਤਾ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ
ਕਿੰਨੇ ਆਰੋਪੀਆਂ ਸਰ ਪਰਚਾ ਦਰਜ?
ਹੈ। ਅਜੇ ਕੁਮਾਰ ਹੋਰੀ ਜਿਹੜੇ ਹੈਗੇ ਕੁੱਲ ਦੋਸ਼ੀ ਇਹਦੇ ਵਿੱਚ 6 ਬਾਈ ਨੇਮ ਦੋਸ਼ੀ ਨੇ ਜੀ। ਰਾਜ ਕੁਮਾਰ, ਰਾਹੁਲ, ਕਰਨ, ਰਜੇਸ਼, ਬਾਈ ਨੇਮ 6 ਬੰਦਿਆਂ ਤੇ।